ਅੱਜ ਮਿੱਤਰੋ ਵੀਡੀਓ ਕਰਨ ਆਪਾਂ ਉਸ ਘਰ ਦੇ ਵਿੱਚ ਪਹੁੰਚੇ ਹਾਂ ਜਿਹਦੇ ਨਾਲ ਤੁਹਾਡਾ ਤੇ ਤੁਹਾਡੇ ਬੱਚਿਆਂ ਦਾ ਕਈ ਸਾਲ ਪੁਰਾਣਾ ਸ਼ੌਂਕ ਪੂਰਾ ਹੋ ਸਕਦਾ। ਬਾਈ ਹੋਰਾਂ ਦਾ ਸਾਰਾ ਪਰਿਵਾਰ ਹੀ ਬਹੁਤ ਮਿਹਨਤ ਕਰਦਾ। ਘਰ ਦੇ ਵਿੱਚ ਇੱਕ ਡੌਗ ਰੱਖਣਾ ਮੁਸ਼ਕਲ ਹੋ ਜਾਂਦਾ, ਪਰ ਬਾਈ ਉਹਨਾਂ ਨੇ ਤਾਂ ਘਰੇ ਫੈਕਟਰੀ ਪਾ ਰੱਖੀ ਆ। ਛੋਟੀਆਂ ਤੋਂ ਵੱਡੀਆਂ ਹਰ ਨਸਲਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਛੋਟੀਆਂ ਤੋਂ ਲੈ ਕੇ ਵੱਡੀਆਂ ਨਸਲਾਂ ਦੇ ਹਰ ਟੌਪ ਕੁਆਲਿਟੀ ਦੇ ਬੱਚੇ ਮਿਲ ਜਾਣਗੇ, ਕਿਉਂਕਿ ਵੀਰ ਹੋਣੀ ਹੋਮ ਬਰੀਡਿੰਗ ਕਰਵਾਉਂਦੇ ਆ। ਆਲ ਬਰੀਡ ਦੇ ਇਹਨਾਂ ਦੇ ਸਟੱਡ ਰੱਖਿਆ। ਕਈ ਸਾਲਾਂ ਤੋਂ ਇਸ ਲਾਈਨ ਬਾਰੇ ਐਕਸਪੀਰੀਅੰਸ ਆ ਬਾਈ ਨੂੰ। ਬਾਈ ਜ਼ਿਮੀਂਦਾਰ ਪਰਿਵਾਰ ਚੋਂ ਆ, ਇਹਨਾਂ ਨੇ ਤਾਂ ਹੀ ਨਾਮ ਵੀ ਡੌਗਸ ਦੇ ਟਰੈਕਟਰਾਂ ਦੇ ਨਾਮ ਤੋਂ ਰੱਖਿਆ, ਸੋਨਾਲੀਕਾ, ਜੌਂਡੀਅਰ, ਫੋਰਡ, ਸਵਰਾਜ। ਜੇ ਤੁਸੀਂ ਵੀ ਇਸ ਫਾਰਮ 'ਚੋਂ ਵਿਸ਼ਵਾਸ ਦੇ ਨਾਲ ਬੱਚਾ ਲੈਣਾ ਤਾਂ ਵਿਸ਼ਵਾਸ ਦੇ ਨਾਲ ਹੀ ਮਿਲੂਗਾ। ਰੇਟ ਭਾਵੇਂ ਸੌ ਦੋ ਸੌ ਮਹਿੰਗਾ ਹੋਵੇ, ਪਰ ਮਿਲੂਗਾ ਗਰੰਟੀ ਸ਼ੁਦਾ। ਡਿਲੀਵਰੀ ਪੂਰੇ ਪੰਜਾਬ 'ਚ ਕਰਦੇ ਆ। ਬਾਕੀ ਦੀ ਜਾਣਕਾਰੀ ਲਈ ਆਜੋ ਕਰਦੇ ਆ ਮਾਲਕਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਜੇਕਰ ਤੁਸੀਂ ਵੀ ਡੌਗ ਰੱਖਣ ਦੇ ਸ਼ੌਕੀਨ ਹੋ, ਛੋਟੀ ਤੋਂ ਵੱਡੀ ਨਸਲ, ਹਰੇਕ ਨਸਲ ਇਸ ਘਰ ਦੇ ਵਿੱਚੋਂ ਮਿਲ ਜੂਗੀ। ਬਾਈ ਉਹਨਾਂ ਨੇ ਬਹੁਤ ਨਸਲਾਂ ਦੇ ਡੌਗ ਰੱਖੇ ਆ, ਆਪਣੀ ਹੋਮ ਬਰੀਡਿੰਗ ਕਰਾਉਂਦੇ ਆ। ਸਭ ਤੋਂ ਵੱਡੀ ਗੱਲ ਆ ਪਿਓਰ ਕੁਆਲਿਟੀ ਮਿਲੂਗੀ, ਕਿਉਂਕਿ ਬਾਈ ਉਹਨਾਂ ਕੋਲ ਸਟੱਡ ਵੀ ਆਪਣੇ ਆ। ਗੱਲਬਾਤ ਕਰਦੇ ਆ ਜੀ। ਵੀਰੇ ਸਵਾਗਤ ਕਰਦੇ ਆ ਜੀ ਸਾਰਿਆਂ ਦਾ।
ਹਾਂਜੀ ਬਾਈ, ਵਧੀਆ ਵੀਰੇ ਵਧੀਆ, ਤੁਸੀਂ ਦੱਸੋ ਜੀ।
ਹੋਰ ਵੀਰੇ ਠੀਕ ਠਾਕ ਹੋ ਜੀ? ਤੇ ਡੌਗ ਬਹੁਤ ਰੱਖੇ ਆ ਤੁਸੀਂ, ਕਿੰਨਾ ਸਮਾਂ ਹੋ ਗਿਆ ਵੀਰੇ ਇਸ ਲਾਈਨ 'ਚ?
ਹਾਂਜੀ ਹਾਂਜੀ ਬਾਈ। ਵੈਸੇ ਤਾਂ ਵੀਰੇ ਆਪਣਾ ਬਚਪਨ ਦੀ ਸ਼ੌਂਕ ਆ, ਊਂ ਲਗਭਗ ਸੇਲ ਪਰਚੇਜ ਕਰਦਿਆਂ ਨੂੰ ਸੱਤ ਤੋਂ ਅੱਠ ਸਾਲ ਹੋਈ ਗਏ ਹੋਣਗੇ ਆਰਾਮ ਨਾਲ।
ਸੱਤ ਤੋਂ ਅੱਠ ਸਾਲ ਹੋ ਗਏ ਵੀਰੇ, ਫਿਰ ਤਾਂ ਬਹੁਤ ਲੰਬਾ ਸਮਾਂ ਹੋ ਗਿਆ।
ਹਾਂਜੀ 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 ਵੀਰੇ।
ਇਹ ਤੁਹਾਡਾ ਸ਼ੌਂਕ ਸੀ ਜਾਂ ਪਹਿਲਾਂ ਘਰ ਦੇ ਵਿੱਚ ਕਿਸੇ ਨੇ ਰੱਖੇ ਸੀ?
ਪਹਿਲਾਂ ਸ਼ੁਰੂ ਤੋਂ ਹੀ ਰੱਖ ਚੱਲਦੇ ਆਉਂਦੇ ਆ ਵੀਰੇ। ਪਹਿਲਾਂ ਤੁਹਾਨੂੰ ਪਤਾ ਦੇਸੀ ਵਗੈਰਾ ਰੱਖਦੇ ਹੁੰਦੇ, ਹੌਲੀ ਹੌਲੀ ਬਰੀਡ 'ਤੇ ਕੰਮ ਕਰਨ ਲੱਗੇ, ਫਿਰ ਆਪਦੀ ਬਰੀਡਿੰਗ ਤਿਆਰ ਕਰੀ ਆਪਾਂ।
ਹਾਂਜੀ, ਜਿਵੇਂ ਜਿਵੇਂ ਸੁਰਤ ਸੰਭਲਦੀ ਹੈ ਹਨਾ।
ਹਾਂ ਹਾਂ ਵੀਰੇ, ਉਸ ਹਿਸਾਬ ਨਾਲ ਬਰੀਡਿੰਗ ਤਿਆਰ ਕਰੀ ਗਏ ਆਪਦੀ ਆਪਦੀ।
ਹੂੰ।
ਹੁਣ ਜਾ ਕੇ ਮੰਨ ਕੇ ਚੱਲੋ ਵੀ ਆਪਣੇ ਕੋਲ ਲਗਭਗ ਸਭ ਸਟੱਡੀ ਹੋ ਗਏ, ਘਰ ਦੀ ਬਰੀਡਿੰਗ ਕਰਦੇ ਹਾਂ ਜ਼ਿਆਦਾਤਰ।
ਤੇ ਬਾਈ ਜੀ ਇੱਕ ਆਪਣੇ ਸਰੋਤਿਆਂ ਨੂੰ ਦੱਸ ਦਿਓ ਆਪਣੀ ਲੋਕੇਸ਼ਨ ਕੀ ਆ?
ਲੋਕੇਸ਼ਨ ਆਪਣੀ ਜੀ ਪਿੰਡ ਖੇੜੀ ਆ, ਸੰਗਰੂਰ ਜ਼ਿਲ੍ਹਾ ਪੈਂਦਾ ਆਪਾਂ ਨੂੰ।
ਹਾਂਜੀ,
ਆਪਣੇ ਤੇ ਖੇੜੀ ਸਾਹਿਬ ਬੋਲਿਆ ਜਾਂਦਾ ਗਾ, ਕਿਉਂ ਇੱਥੋਂ ਦੇ ਬਾਬਾ ਜੀ ਨੇ।
ਈਲਵਾਲ ਖੇੜੀ।
ਈਲਵਾਲ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ।
ਤੇ ਆਪਣਾ ਜਾਣੀ ਕਿ ਮੇਨ ਰੋਡ ਦੇ ਉੱਤੇ ਹੀ ਆਪਣਾ ਫਾਰਮ ਆ ਗਿਆ।
ਹਾਂ, ਮੇਨ ਰੋਡ ਦੇ ਉੱਤੇ ਪਿੰਡ ਆ ਬਾਈ, ਜਦੋਂ ਸੰਗਰੂਰ ਤੋਂ ਆਪਾਂ।
ਬਾਕੀ ਕੋਈ ਲੋਕੇਸ਼ਨ ਦਾ ਵੀ ਨਹੀਂ ਕੋਈ, ਆਪਾਂ ਡਿਲੀਵਰੀ ਵੀ ਕਰ ਦਿੰਦੇ ਆਲ ਓਵਰ ਇੰਡੀਆ।
ਆ ਹੁਣ ਤਾਂ ਅੱਜ ਕੱਲ੍ਹ ਰੌਲੀ ਨਹੀਂ ਹੈ ਨਾ ਵੀਰੇ, ਜੇ ਤੁਹਾਨੂੰ ਫੋਨ ਦੇ ਉੱਤੇ ਤੁਸੀਂ ਬੱਚਾ ਪਸੰਦ ਕਰੋ, ਡਿਲੀਵਰੀ ਬਾਈ ਹੋਮ ਤੁਹਾਡੇ ਕਰ ਦੇਣਗੇ, ਜਿਵੇਂ ਅਗਲੇ ਦੀ ਲੋਕੇਸ਼ਨ ਹੁੰਦੀ ਹੈ।
ਹਾਂਜੀ ਵੀਰੇ। ਬਾਕੀ ਹੋਰ ਵੀ ਆ ਵੀਰੇ, ਮੰਨ ਕੇ ਚੱਲੋ ਐਂ ਵੀ ਨਹੀਂ ਕਹਿੰਦੇ ਵੀ ਸਾਨੂੰ ਪਹਿਲੀ ਸਾਰੀ ਪੇਮੈਂਟ ਪਾਓ।
ਅੱਛਾ
ਜੇ ਆਪਾਂ ਨੂੰ ਦੋ ਹਜ਼ਾਰ ਰੁਪਏ ਵੀ ਪਾਉਣਗੇ ਪਹਿਲਾਂ, ਕਿਉਂ ਆਪਾਂ ਫਾਰਮ ਵਗੈਰਾ ਐਡਰੈਸ ਸਭ ਦਿੱਤਾ ਹੋਇਆ, ਵੀਡੀਓ 'ਚ ਵੀ ਆ ਗਿਆ।
ਜੀ ਜੀ
ਦੋ ਹਜ਼ਾਰ ਆਪਾਂ ਨੂੰ ਪਹਿਲਾਂ ਪਾ ਦੇਣਾ, ਬਾਕੀ ਕੈਸ਼ ਔਨ ਡਿਲੀਵਰੀ ਵੀ ਕਰ ਦਾਂਗੇ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਵੀਰੇ।
ਸੇਮ ਬੱਚਾ ਜਾਊਗਾ ਬਾਈ ਜਿਹੜਾ ਦਿਖਾਵਾਂਗੇ
ਹਾਂਜੀ ਹਾਂ।
ਹਾਂਜੀ,
ਵੀਡੀਓ 'ਚ।
ਜੇ ਬਾਕੀ ਫਿਰ ਵੀ ਮੌਕੇ 'ਤੇ ਕੋਈ ਦਿੱਕਤ ਲੱਗਦੀ ਹੈ, ਬੱਚਾ ਸੇਮ ਨਹੀਂ ਹੈਗਾ, ਵਿਦਆਊਟ ਵੀਰੇ ਕੋਈ ਉਹ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਪੇਮੈਂਟ ਦੋ ਹਜ਼ਾਰ ਜਿਹੜਾ ਪਾਉਣਗੇ ਆਪਾਂ ਵਾਪਸ ਦੇ ਆਵਾਂਗੇ, ਕੋਈ ਚੱਕਰ ਨਹੀਂ ਹੈਗਾ ਵੀਰੇ ਉਹ।
ਜੇ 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 ਮਤਲਬ ਅਗਲੇ ਦੇ ਘਰੇ ਬੱਚਾ ਪਹੁੰਚ ਗਿਆ, ਉਹਨਾਂ ਨੂੰ ਪਸੰਦ ਨਹੀਂ ਆਇਆ, ਤਾਂ ਆਪਾਂ ਬੱਚਾ ਆਪਣਾ ਵਾਪਸ ਲੈ ਲਾਂਗੇ।
ਹਾਂ ਹਾਂ ਵੀ ਵੀਡੀਓ ਪਹਿਲਾਂ ਦਿਖਾਵਾਂਗੇ, ਜੇ ਨਹੀਂ ਪਸੰਦ ਆਉਂਦਾ ਕੋਈ ਚੱਕਰ ਨਹੀਂ, ਪੇਮੈਂਟ ਵਾਪਸ ਕਰ ਦਾਂਗੇ ਆਪਾਂ।
ਹਾਂਜੀ, ਬਾਈ ਦਾ ਕਹਿਣ ਦਾ ਮਤਲਬ ਆ ਵੀ ਜੋ ਚੀਜ਼ ਤੁਹਾਨੂੰ ਵੀਡੀਓ 'ਚ ਕਹਾਂਗੇ ਤੁਹਾਡੇ ਘਰ ਜਾ ਕੇ ਉਹੀ ਨਿਕਲਣੀ ਆ, ਹਨਾ ਜੀ।
ਹਾਂਜੀ ਹਾਂਜੀ ਬਾਈ।
ਬਾਕੀ ਜਿਹੜੀ ਜਿਹੜੀਆਂ ਮੈਂ ਦੇਖਿਆ ਵੀ ਤੁਹਾਡੇ ਸਾਰੀਆਂ ਬਰੀਡਾਂ ਨੇ ਹੋਮ ਫਰੈਂਡਲੀ ਬਹੁਤ ਨੇ ਵੀਰੇ।
ਹਾਂਜੀ ਵੀਰੇ, ਅਸ ਬੱਚੇ ਆ, ਕਿਉਂ ਬੱਚਿਆਂ ਨੇ ਚੌਵੀ ਘੰਟੇ ਘੁੰਮਣਾ ਵਿੱਚ, ਉਸ ਹਿਸਾਬ ਨਾਲ ਹੀ ਤਿਆਰ ਕਰਦੇ ਆ ਵੀ ਕੋਈ ਬਾਹਰਲਾ ਬੰਦਾ ਵੀ ਆਉੜਾ ਸ਼ੀਸ਼ ਦੀ ਕੱਟੇ ਨਾ।
ਹਾਂ, ਮੈਂ ਉਹੀ ਦੇਖਦਾ ਸੀ ਬਾਈ ਸੋਨੂ ਦੀ ਗੁੜੀਆ ਚੱਕੀ ਫਿਰਦੀ ਆ ਹਨਾ, ਕੁਝ ਵੀ ਨਹੀਂ ਕਹਿੰਦੇ ਬੱਚੇ।
ਹਾਂਜੀ ਹਾਂ।
ਅੱਜ ਕੱਲ੍ਹ ਛੋਟੇ ਬੱਚੇ ਜਿੱਦ ਬਹੁਤ ਕਰਦੇ ਆ, ਫੋਨ ਚਲਾਉਂਦੇ ਆ, ਸਾਨੂੰ ਫੋਨ ਲੈ ਕੇ ਦਿਓ। ਮੈਂ ਤਾਂ ਕਹਿ ਰਿਹਾ ਵੀ ਆਹ ਤੁਸੀਂ ਛੋਟਾ ਜਿਹਾ ਬੱਚਾ ਲੈ ਲਓ ਵੀਰੇ, ਨਾਲੇ ਤੁਹਾਡੇ ਬੱਚਾ ਕੋਈ ਆਹਰ ਜਿਹਾ ਲੱਗਿਆ ਰਹੂਗਾ, ਮਾੜੇ ਰਾਹ ਨਹੀਂ ਜਾਊਗਾ, ਹਨਾ, ਸ਼ੌਂਕ ਦਾ ਸ਼ੌਂਕ ਆ ਨਾਲੇ।
ਨਹੀਂ ਵੀਰੇ। ਹਾਂਜੀ ਵੀਰੇ, ਬਾਕੀ ਵੀਰੇ ਵੱਡਿਆਂ ਲਈ ਵੀ, ਇਕੱਲੇ ਬੱਚਿਆਂ ਲਈ ਤਾਂ ਤੁਹਾਡੀ ਗੱਲ ਸਹੀ ਹੈ, ਵੱਡਿਆਂ ਲਈ ਵੀ ਵੀਰੇ ਡਿਪਰੈਸ਼ਨ ਤੋਂ ਬਹੁਤ ਵਧੀਆ ਇਲਾਜ ਆ ਵੀਰੇ।
ਹਾਂ, ਡਿਪਰੈਸ਼ਨ ਤੋਂ ਸਹੀ ਗੱਲ ਆ।
ਹਾਂਜੀ ਹਾਂ,
ਜੋ ਬੰਦਾ ਡਿਪਰੈਸ਼ਨ ਦੇ ਵਿੱਚ ਆ, ਮੈਨੂੰ ਲੱਗਦਾ ਵੀ ਮੇਨ ਉਹਨਾਂ ਵਾਸਤੇ ਆ ਜਾਨਵਰ ਬਣਿਆ ਵੀ ਇਹਨਾਂ ਨਾਲ ਟਾਈਮ ਸਪੈਂਡ ਕਰਦਾ।
ਸਹੀ ਆ ਵੀਰੇ। ਕੁਛ ਆਏਂ ਆ ਵੀਰੇ, ਹੁਣ ਆਪਾਂ ਕੰਮ ਕਰਕੇ ਆਉਣੇ ਆਗੇ, ਅਸੀਂ ਵੀ ਹੁਣ ਕਰਦੇ ਹਾਂ ਸਾਰਾ ਦਿਨ ਨਾ ਬਾਹਰ, ਇਕੱਲਾ ਇਹ ਸਪੈਸ਼ਲ ਆਪਾਂ ਡੌਗ ਦਾ ਵੀ ਵੈਸੇ ਤੋਂ ਬਾਹਰ ਵੀ ਕਰਕੇ ਆਉਣੇ ਆ ਕੇ ਇਹਨਾਂ ਨਾਲ ਤਾਂ ਪੰਜ ਦਸ ਮਿੰਟ ਖੇਡਦੇ ਹਾਂ, ਥਕਾਵਟ ਸਾਰੀ ਉਤਰ ਜਾਂਦੀ ਆ ਵੀਰੇ।
ਹਾਂਜੀ, ਠੀਕ ਹੈ।
ਹਾਂਜੀ ਹਾਂ ਵੀਰੇ।
ਤੇ ਜਦੋਂ ਮੈਂ ਆਇਆ ਮੈਨੂੰ ਬਹੁਤ ਵਧੀਆ ਲੱਗਿਆ। ਤੇ ਇੱਧਰ ਜੱਗੀ ਬਾਈ ਬੈਠੇ ਆ, ਇਹ ਬਾਈ ਮਤਲਬ ਕਿਸੇ ਨੂੰ ਨਾਟ ਗਿਆਰਾਂ, ਕਿਸੇ ਨੂੰ ਅਰਜਨ, ਕਿਸੇ ਨੂੰ ਫੋਰਡ ਆ, ਹੈਂ ਬਾਈ?
ਹਾਂਜੀ ਹਾਂ ਵੀਰੇ, ਸ਼ੌਂਕ ਨਹੀਂ ਰੱਖਿਆ ਹੋਇਆ ਵੀਰੇ ਸਾਰਿਆਂ ਦੇ ਨਾਮ ਆ।
ਤੇ ਫਿਰ ਉਹ ਜਾਣੀ ਕਿ ਤੁਸੀਂ ਆਪੇ ਰੱਖਿਆ ਨਾਮ ਸਾਰੇ?
ਹਾਂ ਬਈ, ਬਸ ਸ਼ੌਂਕ ਦੀ ਆ। ਪਹਿਲਾਂ ਆਪਣੇ ਕੋਲ ਟਰੈਕਟਰ ਹੁੰਦੇ, ਖੇਤੀ ਕਰਦੇ ਸੀ, ਉਹ ਬਸ ਉਸ ਹਿਸਾਬ ਨਾਲ ਇਹਨਾਂ ਨੇ ਨਾਂ ਰੱਖੀ ਆ।
ਅੱਛਾ, ਹਾਂਜੀ। ਅੱਛਾ, ਫਿਰ ਹੁਣ ਖੇਤੀ ਵਾਲਾ ਸ਼ੌਂਕ ਇੱਧਰ ਜ਼ਿਆਦਾ ਦੇਤਾ ਇਹਨਾਂ ਨੂੰ, ਪਹਿਲ ਇਹਨਾਂ ਨੂੰ ਦੇਤੀ ਹੁਣ।
ਇੱਧਰ ਜਾ ਦੇ
ਤੇ ਬਾਈ ਕਿਵੇਂ ਫਿਰ ਆਨੰਦ ਆਉਂਦਾ, ਸਵਾਦ ਆ ਪੂਰਾ?
ਐਨ ਪੂਰਾ।
ਤੇ ਜੇ ਕੋਈ ਨਵਾਂ ਵੀਰ ਇਸ ਲਾਈਨ ਦੇ ਵਿੱਚ ਕੰਮ ਕਰਨਾ ਚਾਹੁੰਦਾ ਹੋਵੇ, ਉਹਨਾਂ ਨੂੰ ਆਪਾਂ ਕੀ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਉਹਨਾਂ ਆਪਾਂ ਕੋਈ ਚੱਕਰ ਨਹੀਂ ਵੀ ਆਪਾਂ ਜਿੰਨੀ ਆਪਾਂ ਤੋਂ ਰੇਵੜੀ ਲਊ ਦਵਾਂਗੇ, ਆਪਾਂ ਰੇਵੜੀ ਦਵਾਂਗੇ ਵੀ
ਹਾਂਜੀ,
ਫੁੱਲ ਸਪੋਰਟ ਕਰਦੇ ਆ
ਹਾਂ
ਕੰਮ ਤੋਰੇ।
ਵੀਰੇ, ਕੋਈ ਐ ਨਹੀਂ ਹੈਗਾ, ਇਸ਼ੂ ਨਹੀਂ ਹੈਗਾ ਵੀ ਹਨਾ ਕੋਈ ਨਵਾਂ ਬੰਦਾ ਆਉਂਦਾ ਵੀ ਉਹਨੂੰ ਆਪਾਂ ਜਾਣ ਕੇ ਉਹ ਕਰੀ ਚੱਲਾਂਗੇ, ਵੀ ਰਾਤ ਬਰਾਤੀ ਵੀ ਆਪਾਂ ਨੂੰ ਫੋਨ ਲਾਈ ਚੱਲੇ, ਬੱਚਾ ਵੇਚਣਾ ਤਾਂ ਵੀ ਆਪਾਂ ਲਵਾਂਗੇ, ਕੋਈ ਵੀ ਨਵਾਂ ਜਦੋਂ ਮਰਜ਼ੀ ਵੀਰੇ ਚੌਵੀ ਘੰਟੇ ਕਾਲ ਕਰ ਸਕਦਾ, ਆਪਣਾ ਨੰਬਰ ਹਨਾ ਤੁਹਾਨੂੰ ਦੱਸਿਆ ਹੀ ਹੋਇਆ।
ਜੀ। ਹੂੰ ਜੇ ਸਲਾਹ ਸਲੂਹ ਲੈਣੀ ਹੈ ਤਾਂ ਤੁਹਾਡੇ ਤੋਂ ਲੈ ਸਕਦਾ ਜੀ।
ਹਾਂ, ਚੌਵੀ ਘੰਟੇ ਕਾਲ ਕਰ ਸਕਦਾ ਆਪਾਂ ਨੂੰ, ਕੋਈ ਐ ਨਹੀਂ ਆਪਾਂ ਵੀ ਇਤਰਾਜ਼ ਨਹੀਂ ਕਰਾਂਗੇ ਵੀ ਸਾਨੂੰ ਕਾਲ ਕਿਉਂ ਕਰ ਰਿਹਾ।
ਠੀਕ ਹੈ,
ਹਾਂ, ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ ਵੀਰੇ, ਵੀ ਜੇ ਕੋਈ ਨਵੀਂ ਪੀੜ੍ਹੀ ਆ ਕੰਮ ਕਰ ਰਹੀ ਆ ਤਾਂ ਵਧੀਆ ਹੀ ਆ, ਇਹ ਕੋਈ ਗਲਤ ਉਹ ਨਹੀਂ ਹੈਗਾ।
ਹਾਂਜੀ। ਨਾ ਸਹੀ ਆ, ਜੇ ਆਪਾਂ ਕਿਸੇ ਨੂੰ ਕੋਈ ਚੰਗੀ ਸਲਾਹ ਦਵਾਂਗੇ ਵੀਰੇ, ਪ੍ਰਮਾਤਮਾ ਆਪਾਂ ਨੂੰ, ਨਾਲੇ ਅਗਲਾ ਦੋ ਜਣਿਆਂ ਨੂੰ ਹੋਰ ਦੱਸਦਾ ਅੱਗੇ।
ਸਹੀ ਆ ਵੀਰੇ ਕੋਈ। ਹਾਂ, ਕੰਮ ਕਰੂਗਾ ਵਧੀਆ ਵੀਰੇ, ਨਸ਼ਿਆਂ ਤੋਂ ਤੁਹਾਨੂੰ ਪਤਾ ਅੱਜ ਕੱਲ੍ਹ ਨਵੇਂ ਨਸ਼ਿਆਂ 'ਚ ਪਈ ਜਾਂਦੀ ਜਿਹੜੀ ਨਵੀਂ ਪੀੜ੍ਹੀ ਆ, ਜੇ ਕੰਮ ਕਰੂਗੀ ਤਾਂ ਚੰਗੀ ਗੱਲ ਹੀ ਆ ਵੀਰੇ ਉਹ।
ਹੂੰ ਹਾਂਜੀ। ਹਰ ਟਾਈਮ ਵੀਰੇ ਆਪਣੇ ਫਾਰਮ ਤੇ ਕਿੰਨੇ ਕੁ ਬੱਚੇ ਅਵੇਲੇਬਲ ਰਹਿੰਦੇ ਆ ਸੇਲਿੰਗ ਵਾਲੇ?
ਵੀਰੇ ਲਗਭਗ ਤਾਂ ਨਾ ਸਾਰੇ ਹੀ ਰਹਿੰਦੇ ਨੇ ਜ਼ਿਆਦਾਤਰ, ਤੁਹਾਨੂੰ ਪਤਾ ਜਿਵੇਂ ਪੋਮੇਰੀਅਨ ਹੋ ਗਿਆ, ਰਿਟਰੀਵਰ, ਜਰਮਨ ਸ਼ੈਫਰਡ, ਜੇ ਹਸਕੀ ਹੋ ਗਿਆ, ਇਹ ਸਾਡੇ ਕੋਲ ਚੌਵੀ ਘੰਟੇ ਬੱਚਾ ਰਹਿੰਦਾ ਵੀਰੇ।
ਜੀ ਜੀ ਜੀ।
ਬਾਹਰੋਂ ਮੰਨ ਕੇ ਉਹ ਵੀ ਚੀਜ਼ ਖਰੀਦਾਂਗੇ ਜਿਹੜੀ ਕੁਆਲਿਟੀ 'ਚ ਵਧੀਆ ਹੋਊ, ਵੀ ਉਹਦੀ ਗਾਰੰਟੀ ਵੀਰੇ ਅਸੀਂ।
ਜਾਣੀ ਕਿ ਤੁਸੀਂ ਆਪ ਲਓਗੇ?
ਹਾਂ ਵੀਰੇ, ਸਟਾਂਪ ਭਰ ਕੇ ਦੇਣ ਨੂੰ ਵੀ ਤਿਆਰ ਆ ਵੀ ਇਹ ਚੀਜ਼ ਵਧੀਆ ਨਿਕਲਣੀ ਹੈ।
ਹੂੰ ਠੀਕ ਹੈ,
ਤੇ ਬਾਕੀ ਜੇ ਫਿਰ ਵੀ ਇੱਕ ਦੋ ਤਿੰਨ ਮਹੀਨੇ ਤੁਹਾਨੂੰ ਪਤਾ ਬਰੀਡ ਤਿਆਰ ਵੀ ਹੁੰਦੀ ਹੈ, ਵਧੀਆ ਪਤਾ ਲੱਗਦਾ ਨਾ, ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਕੋਈ ਤਾਂ ਬਈ ਦਿੱਕਤ ਨਿਕਲ ਗਈ, ਬੱਚਾ ਮਿਕਸ ਨਿਕਲ ਗਿਆ, ਫਾਰਮ ਤੇ ਆਓ, ਬੱਚਾ ਛੱਡ ਕੇ ਜਾਓ, ਕੋਈ ਦਿੱਕਤ ਨਹੀਂ, ਕੈਸ਼ ਸਾਰੀ ਵਾਪਸ।
ਹਾਂਜੀ ਜੀ। ਬਾਈ ਜਿਵੇਂ ਅਕਸਰ ਸੁਣਿਆ ਜਾਂਦਾ ਵੀ ਭਲਵਾਨ ਦਾ ਪੁੱਤ ਭਲਵਾਨ ਨਹੀਂ ਬਣਦਾ, ਪਰ ਮੈਨੂੰ ਇੰਨਾ ਪਤਾ ਇਸ ਫਾਰਮ ਤੇ ਜਿਹੜਾ ਵੀ ਤੁਸੀਂ ਬੱਚਾ ਲੈ ਗਏ, ਜੋ ਬਾਈ ਨੇ ਕਹਿਤਾ ਉਹ ਉਹੀ ਚੀਜ਼ ਨਿਕਲਣੀ ਆ, ਕਿਉਂਕਿ ਇਹਨਾਂ ਦਾ ਐਕਸਪੀਰੀਅੰਸ ਵੱਡਾ ਹੋ ਗਿਆ, ਲੰਮਾ ਸਮਾਂ ਹੋ ਗਿਆ
ਚੀਜ਼ ਅਸੀਂ ਤੁਹਾਨੂੰ ਚੀਜ਼ ਚੰਗੀ ਦੇ ਸਕਦੇ ਹਾਂ ਵੀਰੇ, ਤਿਆਰ ਕਰਨੀ ਤੁਹਾਡੇ ਹੱਥ ਆ। ਹੁਣ ਜਿਵੇਂ ਆਪਾਂ ਰੱਖਾਂ ਰੋਟੀਆਂ, ਕਿਉਂ ਹੁਣ ਦੇਸੀ ਰੋਟੀਆਂ ਦੇ ਹੁੰਦਾ ਵੀ ਆਪਾਂ ਰੋਟੀਆਂ ਹੀ ਪਾਈ ਚੱਲਾਂਗੇ ਬਰੀਡ ਨੂੰ, ਫਿਰ ਤਾਂ ਕਿੱਥੋਂ ਤਿਆਰ ਹੁੰਦਾ ਵੀਰੇ।
ਜੀ। ਹਾਂ
ਸਾਡੇ ਹਿਸਾਬ ਨਾਲ ਤਿਆਰ ਕਰੋ, ਜੇ ਨਹੀਂ ਹੁੰਦਾ ਉਹੋ ਜਿਹਾ।
ਹਾਂਜੀ, ਸਹੀ ਗੱਲ। ਡਾਈਟ ਪਲਾਨ ਤੁਸੀਂ ਆਪਣਾ ਦੱਸੋਗੇ?
ਹਾਂਜੀ ਹਾਂ, ਆਪਣਾ ਦੱਸਾਂਗੇ।
ਬਾਈ ਮੈਂ ਉਹੀ ਪੁੱਛਣ ਲੱਗਿਆ ਸੀਗਾ ਤੁਹਾਨੂੰ ਵੀ ਜੇ ਰੋਟੀਆਂ ਦੀ ਗੱਲ ਕਰੀਏ, ਤੁਹਾਡੇ ਕੋਲ ਇੰਨੇ ਰੱਖਿਆ, ਜੇ ਘਰ ਦੇ ਰੋਟੀ ਲਾਉਣਾ, ਮੈਂ ਤਾਂ ਕਹਿ ਰਿਹਾ ਸਾਰੀ ਦਿਹਾੜੀ ਰੋਟੀ ਲਾਈ ਜਾਣਗੇ, ਹੈਂ ਵੀ ਜਾਣੀ ਕਿ ਸਾਰਿਆਂ ਨੂੰ ਚਾਅ ਹੈ ਘਰ ਦੇ ਵਿੱਚ ਜੇ।
ਹਾਂਜੀ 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 ਵੀਰੇ, ਤਾਂ ਹੈਗੀ ਗੱਲ ਆ। ਹਾਂਜੀ ਬਾਈ, ਘਰ ਦੇ ਵੀ ਕੋਈ ਐ ਲਾਉਣੀ ਪਏ ਨੇ ਵੀਰੇ, ਕੋਈ ਐ ਨਹੀਂ ਕਰਦੇ ਵੀ ਅਸੀਂ ਲਾਉਂਦੇ ਨਹੀਂ ਕਰਦੇ ਨਹੀਂ, ਫੁੱਲ ਸਪੋਰਟ ਆ ਵੀਰੇ ਘਰੋਂ ਵੀ।
ਹਾਂਜੀ, ਠੀਕ ਹੈ।
ਕੇ ਸੀ ਆਈ ਫੀਮੇਲਾਂ ਵੀ ਨੇ ਬਾਈ ਆਪਣੇ ਲਵੇ ਜੇ।
ਹਾਂ ਜੇ
ਅੱਛਾ, ਕੇ ਸੀ ਆਈ ਰਜਿਸਟਰਡ, ਜੇ ਬੱਚਾ ਕੇ ਸੀ ਆਈ ਦੇਣਾ ਹੋਵੇ ਤਾਂ ਉਹ ਵੀ ਆਪਣੇ
ਹਾਂ ਕੀ ਹਾਂ ਲੈਣਾ ਹੋਵੇ ਉਹ ਵੀ ਆਪਣੇ ਲਵੇ ਅਵੇਲੇਬਲ ਰਹਿੰਦਾ।
ਹਾਂ ਹਾਂ ਵੀਰੇ, ਵਿਦ ਪੇਪਰ ਵੀ ਬੱਚਾ ਦਵਾਂਗੇ, ਕੋਈ ਉਹ ਨਹੀਂ ਹੈਗਾ।
ਜੀ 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 ਜੀ। ਬਾਕੀ ਮੇਨ ਗੱਲ ਤਾਂ ਕੁਆਲਿਟੀ ਦੀ ਆ, ਠੀਕ ਆ।
ਹਾਂਜੀ ਬਾਈ।
ਬਾਈ ਉਹਨਾਂ ਦੇ ਜੋ ਵੀ ਚੀਜ਼ ਰੱਖੀ ਹੋਈ ਆ ਕੁਆਲਿਟੀ 'ਚ ਬਾਈ ਜੀ ਕੋਈ ਸਮਝੌਤਾ ਨਹੀਂ ਹੈਗਾ। ਤੁਸੀਂ ਫੋਨ ਲਾ ਲਓ ਬੇਫਿਕਰ ਹੋ ਕੇ, ਜਿਹੜੀ ਵੀ ਨਸਲ ਦਾ ਤੁਸੀਂ ਬੱਚਾ ਲੈਣਾ ਵੀਰ ਉਹਨਾਂ ਕੋਲੋਂ ਮਿਲ ਜੂ, ਛੋਟੀ ਤੋਂ ਵੱਡੀ ਜਾਂ ਆਲ ਬਰੀਡ ਦੇ ਸਟਾਡਾ ਸਰਵਿਸ ਲੈਣਾ ਚਾਹੁੰਦੇ ਹੋ ਉਹਦੀ ਵੀ ਕੋਈ ਦਿੱਕਤ ਨਹੀਂ।
ਤੇ ਸਟੱਡ ਸਟੱਡ ਜਿਹੜੇ ਵੀ ਆਪਣੇ ਰੱਖੇ ਆ, ਜ਼ਿਆਦਾਤਰ ਫੀਸ ਤੇ ਆ ਜਾਂ ਬੱਚੇ ਤੇ ਮੀਟਿੰਗ ਕਰਾਉਣੇ ਬਾਈ?
ਹਾਂਜੀ ਵੀਰੇ। ਵੀਰੇ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ ਵੀ ਇਕੱਲਾ ਫੀਸ 'ਤੇ ਛੱਡਣੇ ਨੇ, ਉਹ ਤਾਂ ਜ਼ਿਆਦਾਤਰ ਅਸੀਂ ਫੀਸ 'ਤੇ ਵੀ ਛੱਡਦੇ ਹਾਂ, ਪਰ ਜਿਵੇਂ ਕੋਈ ਆਉਂਦਾ ਵੀ ਗਰੀਬ ਘਰੋਂ, ਤੁਹਾਨੂੰ ਪਤਾ ਹਰ ਇੱਕ ਫੀਸ ਅਫੋਰਡ ਵੀ ਨਹੀਂ ਕਰ ਸਕਦਾ, ਦੇ ਵੀ ਨਹੀਂ ਸਕਦਾ ਨਾ, ਉਹਨਾਂ ਆਪਾਂ ਬੱਚੇ ਛੱਡ ਦਿੰਦੇ ਵੀਰੇ ਖੁਸ਼ ਹੋ ਕੇ, ਬਸ ਵੀ ਥੋੜ੍ਹਾ ਬਹੁਤ ਪ੍ਰੂਫ ਦੇ ਜੇ ਵੀ ਐਜੂਕੇਸ਼ਨ ਵਗੈਰਾ ਕਰੈਕਟ ਦੱਸ ਜੇ, ਹੋਰ ਕੁਛ ਨਹੀਂ ਹੁੰਦਾ ਵੀਰੇ।
ਜੀ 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 ਹਰ ਹਾਂ। ਅੱਜ ਤੱਕ ਐਦਾਂ ਦਾ ਕੁਝ ਹੋਇਆ ਵੀਰੇ ਵੀ ਮਤਲਬ ਕੋਈ ਫੀਮੇਲ ਮਿਲਾ ਕੇ ਲੈ ਗਿਆ, ਅਗਲੇ ਦੀ ਫੀਮੇਲ ਸੁੰਘਿਆ?
ਹੁੰਦੇ ਆ ਵੀਰੇ ਵਿੱਚ ਬੰਦੇ, ਤੁਹਾਨੂੰ ਪਤਾ ਹਰ ਇੱਕ ਇੱਕੋ ਜਿਹਾ ਵੀ ਨਹੀਂ ਹੁੰਦਾ, ਵਿੱਚ ਬੰਦੇ ਹੁੰਦੇ ਨੇ ਕਹਿੰਦੇ ਨੇ ਬੱਚੇ ਮਰ ਗਏ ਐਂ ਕਰ ਗਏ, ਬਈ ਮਾੜੀ ਗੱਲ ਆ।
ਕਿਉਂਕਿ ਹਾਂ, ਮਾੜੀ ਗੱਲ ਆ ਬਾਈ। ਸਹੀ ਗੱਲ,
ਫਿਰ ਉੱਥੇ ਮਨ ਜਿਹਾ ਟੁੱਟ ਜਾਂਦਾ ਵੀ ਯਾਰ ਆਪਾਂ ਯਕੀਨ ਕਰਕੇ ਛੱਡੀ ਜਾਂਦੇ ਹਾਂ ਹਨਾ।
ਸਹੀ ਗੱਲ ਹੈ
ਸੋ ਐਂ ਵੀ ਨਹੀਂ ਹੈਗਾ ਆਪਾਂ ਕਹਿ ਦਈਏ ਵੀ ਕੁੱਤੇ ਦਾ ਕੁਛ ਜਾਂਦਾ ਨਹੀਂ, ਮੀਟਿੰਗ ਕਰਾਉਣੇ ਕੁਛ ਜਾਂਦਾ ਨਹੀਂ ਵੀਰੇ, ਹਰ ਇੱਕ ਚੀਜ਼ ਨੂੰ ਪਤਾ ਨਾ, ਜੇ ਆਪਾਂ ਖੁਰਾਕ ਪਾਉਣਾ ਫਿਰ ਰਿਜ਼ਲਟ ਆਉਂਦਾ ਹੋਏ ਜਾ, ਜੇ ਆਪਾਂ ਹੁਣ ਲਗਾਤਾਰ ਮੀਟਿੰਗ ਹੀ ਕਰੀ ਜਾਵਾਂ ਰਿਜ਼ਲਟ ਤੈਨੂੰ ਚੀਜ਼ ਹਟ ਜਾਂਦੀ ਆ।
ਜੀ। ਰਿਜ਼ਲਟ ਦੇਣਾ ਸਹੀ ਗੱਲ ਹੈ ਵੀਰੇ ਹਟ
ਹਾਂ ਹੁਣ ਐਂ ਨਹੀਂ ਇਕੱਲਾ ਪ੍ਰੋਡਕਟ ਵੀ ਪੈਂਦੇ ਨੇ ਵੀਰੇ ਇਹਨਾਂ ਨੂੰ ਬਹੁਤ ਮਹਿੰਗੇ ਮਹਿੰਗੇ ਆ ਨਾ, ਤੁਹਾਨੂੰ ਪਤਾ ਘੱਟੋ ਘੱਟ ਨਾ ਨਾ ਕਰਦੇ ਚਾਰ ਚਾਰ ਪੰਜ ਪੰਜ ਹਜ਼ਾਰ ਦਾ ਪ੍ਰੋਡਕਟ ਆਉਂਦਾ ਜਿਹੜਾ ਇਹਨਾਂ ਨੂੰ ਪੈਂਦਾ ਕੁੱਤਿਆਂ ਨੂੰ।
ਗਰਮੀ ਸਰਦੀ ਦੇ ਵਿੱਚ ਫਿਰ ਖੁਰਾਕ ਚੇਂਜ ਕਰਦੇ ਰਹਿੰਦੇ ਹੋ?
ਹਾਂਜੀ ਵੀਰੇ ਅਲੱਗ-ਅਲੱਗ ਹੋਈ ਜਾਂਦਾ ਰਹਿੰਦਾ, ਮੰਨ ਕੇ ਚਲੋ ਜਿਵੇਂ ਸਰਦੀ ਆ ਫਿਰ ਚਿਕਨ ਵਗੈਰਾ ਚੱਲੀ ਜਾਂਦਾ ਰਹਿੰਦਾ ਵੀਰੇ ਉਸ ਹਿਸਾਬ ਨਾਲ ਇਹਨਾਂ ਨੂੰ ਨਾ।
ਠੀਕ ਹੈ
ਹਾਂ ਵੀਰੇ ਜਿਵੇਂ ਗਰਮੀ ਆ ਉਸ ਹਿਸਾਬ ਨਾਲ ਫੀਡ ਵਗੈਰਾ ਹੋਈ ਸ਼ੁਰੂ ਕਰ ਦਿੰਦੇ ਹੈਗੇ, ਠੰਡਾ ਖਾਣਾ ਵੀ ਜਿਹੜਾ ਗਰਮਾਇਸ਼ ਨਾ ਪਾਵੇ ਅੰਦਰ ਇਹਨਾਂ ਦੇ।
ਜੀ ਜੀ ਠੀਕ ਹੈ।
ਹਾਂਜੀ ਵੀਰੇ।
ਤੇ ਐਨ ਆਰ ਆਈ ਭਰਾ ਮੈਨੂੰ ਬਹੁਤ ਫੋਨ ਕਰਦੇ ਹੁੰਦੇ ਆ ਵੀ ਵੀਰੇ ਕੋਈ ਟੌਪ ਕੁਆਲਿਟੀ ਦਾ ਜਰਮਨ ਸ਼ੈਪਰਡ, ਚਾਓ ਚਾਓ ਬਰੀਡ ਦੇ ਹਸਕੀ। ਤੇ ਅੱਜ ਕੱਲ੍ਹ ਪਿੱਛੇ ਜੇ ਮੈਨੂੰ ਬਹੁਤ ਫੋਨ ਆਏ, ਇਹ ਰੌਟਵੀਲਰ ਦੇ ਬਹੁਤ ਫੋਨ ਆਉਂਦੇ ਆ ਤੇ ਡਾਬਰਮੈਨ ਦੇ ਬਹੁਤ ਫੋਨ ਆਉਂਦੇ ਆ।
ਹਾਂਜੀ ਵੀਰੇ ਰੋਟਵੀਲਰ ਵੀ ਆਪਾਂ ਕਰਾਏ ਆ, ਬਾਹਰੋਂ ਇੰਪੋਰਟ ਕਰਾਏ ਨੇ, ਦੋ ਪੇਅਰ ਕਰਾਏ ਨੇ, ਮੰਨ ਕੇ ਚਲੋ ਅੱਜ ਥੋੜ੍ਹਾ ਜਿਹਾ ਆ ਨਹੀਂ ਸਕੇ, ਉਹ ਕੱਲ੍ਹ ਪਰਸੋਂ ਤੱਕ ਆਪਣੇ ਕੋਲ ਆ ਜਾਣਗੇ।
ਹਾਂਜੀ, ਆ ਜਾਣਗੇ ਫਾਰਮ।
ਰੋਡ ਦੇ ਸਟੱਡ ਵੀ ਆਪਣੇ ਕੋਲ ਮੀਟਿੰਗ ਹੋ ਜੂ, ਕੋਈ ਚੱਕਰ ਨਹੀਂ ਹੈਗਾ ਵੀਰੇ।
ਤੇ ਬਾਕੀ ਤੁਸੀਂ ਜਦੋਂ ਇਹਨਾਂ ਦੀ ਕੋਈ ਫੋਟੋ ਵੀਡੀਓ ਪਾ ਕੇ ਸੇਲ ਕਰਦੇ ਹੋ, ਤੁਹਾਡੇ ਆਪ ਆਪਣੇ ਗਰੁੱਪ ਬਣੇ ਹੋਏ ਜਾਂ ਕੋਈ ਪੇਜ ਆ ਕੋਈ Instagram ਦਾ?
ਆਪਣਾ Instagram ਦੇ ਪੇਜ ਵੀ ਆ ਵੀਰੇ, ਉਹ ਥੋੜ੍ਹਾ ਜਿਹਾ ਪਹਿਲਾਂ ਵਾਲਾ ਬੈਨ ਹੋ ਗਿਆ ਸੀ, ਪਤਾ ਨਹੀਂ ਕੀ ਕੋਈ ਪ੍ਰੋਬਲਮ ਆ ਗਈ ਸੀਗੀ।
ਹੂੰ, ਓਕੇ।
ਹਾਂ ਹੁਣ ਦੁਬਾਰੇ ਸ਼ੁਰੂ ਤੋਂ ਪੇਜ ਬਣਾਇਆ ਗਾ ਨਵਾਂ, ਖੇੜੀ ਡੌਗ ਫਾਰਮ ਦੇ ਨਾਂ 'ਤੇ।
ਤੇ ਖੇੜੀ ਡੌਗ ਫਾਰਮ ਦੇ ਨਾਮ ਤੇ ਵੀਰ ਉਹਨਾਂ ਦਾ ਪੇਜ ਆ, ਸਕਰੀਨ ਤੇ ਤੁਸੀਂ ਚੱਲਦਾ ਦੇਖ ਸਕਦੇ ਹੋ। ਬਾਕੀ ਇਹਨਾਂ ਕੋਲੇ ਕਿਹੜੀ ਕਿਹੜੀ ਨਸਲ ਦੇ ਡੌਗ ਆ ਉਹ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ, ਤੁਹਾਨੂੰ ਪਤਾ ਲੱਗੇਗਾ ਹੁਣ ਇਹਨਾਂ ਦੀ ਸੇਵਾ ਤੇ ਇਹਨਾਂ ਦੀ ਸੰਭਾਈ ਬਾਰੇ। ਤੇ ਸਾਂਭ ਸੰਭਾਲ ਬਾਈ ਕਿੰਨੀ ਕੁ ਹੈ?
ਸਾਂਭ ਸੰਭਾਲ ਤਾਂ ਵੀਰੇ ਬਹੁਤ ਆ ਇਹਨਾਂ ਦੀ, ਕਿਉਂ ਸੁਬਾਹ ਉੱਠ ਕੇ ਲੱਗ ਜਾਂਦੇ ਆ ਵੀਰੇ ਵੀ ਆ ਵਾ ਚੰਗੀ ਤਰ੍ਹਾਂ ਸਾਹਮਣੇ ਨੇ।
ਅੱਛਾ
ਜੇ ਹੁਣ ਆਪਾਂ ਇੱਕ ਵਾਰ ਰੋਟੀ ਪਾ ਕੇ ਮੁੜ ਕੇ ਝਾਕਣਾ ਹੀ ਨਹੀਂ ਹੈਗਾ ਇੰਨਾ ਕਰਨੀ, ਫਿਰ ਤਾਂ ਕੁਛ ਵੀ ਨਹੀਂ।
ਜੀ।
ਪਰ ਐਂ ਜੇ ਹੁਣ ਸਾਰਾ ਦਿਨ ਹੱਥ ਪੱਲਾ ਫੇਰੀ ਜਾਂਦੇ ਰਹਿੰਦੇ ਆ ਬਾਈ, ਫੇਰ ਹੀ ਮੋਹ ਪਿਆਰ ਨਾਲ ਰਹਿੰਦੇ ਨੇ, ਫਰੈਂਡਲੀ ਵੀ ਰਹਿੰਦੇ ਨੇ।
ਬਾਕੀ ਜੋ ਵੀ ਨਵੀਂ ਆਪਣੇ ਫਾਰਮ ਤੇ ਚੀਜ਼ ਆਉਂਦੀ ਹੈ, ਨਵਾਂ ਮੈਂਬਰ ਆਉਂਦਾ, ਤੇ ਉਹ ਤੁਸੀਂ ਅਪਡੇਟ ਦਿੰਦੇ ਰਹਿੰਦੇ ਹੋ ਪੇਜ ਤੇ,
ਹਾਂਜੀ ਹਾਂ ਵੀਰੇ ਪੇਜ 'ਤੇ ਮੰਨ ਕੇ ਚਲੋ ਸੁਬਾਹ ਸ਼ਾਮ ਸਟੋਰੀ ਲਾਉਣੀ ਲਾਉਣੀ ਆ ਵੀ ਕੋਈ ਅੱਜ ਆਪਾਂ ਨਵਾਂ ਸਟੱਡ ਲਿਆਂਦਾ, ਨਵੀਂ ਫੀਮੇਲ ਲਿਆਂਦੀ ਆ, ਹਾਂ ਉਹ ਸਟੋਰੀ ਪਾਉਂਦੇ ਆ ਵੀਰੇ।
ਜਾਂ ਕਿਸੇ ਨੂੰ ਸੇਲ ਕੀਤਾ?
ਬਾਕੀ ਐਂ ਵੀ ਆ ਵੀਰੇ ਐਨ ਆਰ I ਵੀਰ ਜੋ ਵੀ ਹੈ ਨਾ ਬਾਹਰੋਂ ਗਿਫਟ ਕਰਨਾ ਚਾਹੁੰਦੇ ਨੇ ਫੈਮਿਲੀ ਨੂੰ, ਵੀ ਆਪਾਂ ਕਹਿੰਦੇ ਗਿਫਟ ਭੇਜਣਾ, ਸਰਪ੍ਰਾਈਜ਼ ਗਿਫਟ ਭੇਜਣਾ, ਉਸ ਤਰ੍ਹਾਂ ਦਾ ਵੀਰੇ ਆਪਣੇ ਬਲੌਗ ਵੀ ਪਏ ਹੋਏ ਨੇ YouTube 'ਤੇ, ਉਹ ਸਾਰੇ ਸਾਰਾ ਚੈਨਲ ਮੈਂ ਉਹ 'ਚ ਉਹ ਕਰਿਆ ਹੋਇਆ, ਮੈਂਸ਼ਨ ਕਰਿਆ ਹੋਇਆ Instagram 'ਤੇ ਕਿ ਆਪਾਂ ਸਰਪ੍ਰਾਈਜ਼ ਗਿਫਟ ਦੇ ਕੇ ਆਉਣੇ ਘਰੇ ਜਾ ਕੇ, ਰਾਤ ਨੂੰ ਹੋਮ ਡਿਲੀਵਰੀ ਕਰਦੇ ਆ ਵੀਰੇ।
ਹਾਂਜੀ ਜੀ। ਹੂੰ ਹੂੰ ਜੀ ਜੀ।
ਵੀ ਉਹ ਕੋਈ ਇਸ਼ੂ ਨਹੀਂ ਹੈਗਾ ਵੀ ਆਪਾਂ ਕਹੀਏ ਆਪਣਾ ਟਰਸਟਡ ਵਰਕ ਆ ਵੀਰੇ, ਕਹਿਣ ਦਾ ਮਤਲਬ।
ਯਾਨੀ ਕਿ ਮੈਂ ਵੀ ਬਹੁਤ Instagram ਤੇ ਪ੍ਰਮੋਸ਼ਨਾਂ ਕਰਦਾ ਡੌਗ ਦੀਆਂ ਵੀ, ਤੇ ਜਦੋਂ ਅਗਲੇ ਨੂੰ ਮਾਲਕ ਤੋਂ ਫੋਨ ਲਾਉਣ ਤੋਂ ਪਹਿਲਾਂ ਮੈਨੂੰ ਬਹੁਤ ਫੋਨ ਲਾਉਂਦੇ ਆ ਬਾਈ ਵੀ ਯਾਰ ਪਿਓਰ ਹੋਊਗਾ ਇਹ, ਐਦਾਂ ਹੋਊਗਾ। ਤੇ ਹੁਣ ਚਲੋ ਆਪਣੀ ਅੱਖੀਂ ਚੀਜ਼ ਦੇਖੀ ਨਹੀਂ, ਜੋ ਵੀ ਵੀਰੇ ਮਾਲਕ ਆਪਾਂ ਨੂੰ ਡਿਟੇਲ ਦੱਸਦਾ ਆਪਾਂ ਉਹ ਅਪਲੋਡ ਕਰਦੇ ਨਹੀਂ ਆ ਚੀਜ਼।
ਹਾਂਜੀ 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 ਵੀਰੇ।
ਤੇ ਪਰ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਵੇਂ ਹੁਣ ਬਾਈ ਉਹਨਾਂ ਨਾਲ ਗੱਲਬਾਤ ਕਰੀ ਆ ਇਹਨਾਂ ਦੇ ਨੇਚਰ ਬਾਰੇ, ਮੈਂ ਇਹਨਾਂ ਦੇ ਉਰੇ ਆ ਕੇ ਡੌਗ ਦੇਖੇ, ਕਿਉਂਕਿ ਇਹ ਟੌਪ ਬਰੀਡਿੰਗ 'ਤੇ ਹੀ ਕੰਮ ਕਰਦੇ ਆ ਜ਼ਿਆਦਾਤਰ। ਇਹਨਾਂ ਦੇ ਸਟੱਡ ਵੀ ਆਪਣੇ ਆ ਤੇ ਇਹਨਾਂ ਦੀਆਂ ਫੀਮੇਲਾਂ ਵੀ ਆਪਣੀਆਂ ਨੇ। ਲੰਮਾ ਸਮਾਂ ਹੋ ਗਿਆ ਇਸ ਲਾਈਨ ਦੇ ਵਿੱਚ, ਬਹੁਤ ਲੰਮਾ ਤਜਰਬਾ ਇਹਨਾਂ ਕੋਲੇ।
ਤੇ ਤੁਸੀਂ ਇਹਨਾਂ ਨਾਲ ਇੱਕ ਵਾਰੀ ਸੰਪਰਕ ਕਰ ਲਿਓ। ਰੇਟ ਇਹਨਾਂ ਦਾ ਜਾਇਜ਼ ਲੱਗੂ। ਰੇਟ ਜਾਇਜ਼ ਕਿਉਂ ਲੱਗੂ? ਕਿਉਂਕਿ ਹੋਮ ਬਰੀਡਿੰਗ ਕਰਵਾਉਂਦੇ ਆ। ਇਹਨਾਂ ਦੇ ਦਿਲ ਦੇ ਵਿੱਚ ਚਾਅ ਵੀ ਜੇ ਕਿਸੇ ਅੱਗੇ ਬੰਦੇ ਦਾ ਸ਼ੌਂਕ ਪੂਰਾ ਹੋਵੇ, ਵੀ ਸਾਨੂੰ ਇਸ ਚੀਜ਼ ਦੇਖ ਕੇ ਸਕੂਨ ਮਿਲਦਾ ਦਿਲ ਨੂੰ।
ਹਾਂਜੀ ਹਾਂਜੀ ਵੀਰੇ, ਮਿਲਦਾ। ਜੇ ਕੋਈ ਖੁਸ਼ ਹੋਊਗਾ ਦੇਖ ਕੇ, ਆਪ ਨੂੰ ਦੁੱਗਣੀ ਖੁਸ਼ੀ ਹੁੰਦੀ ਆ ਵੀ ਹਾਂ ਵੀ ਬੰਦਾ ਖੁਸ਼ ਹੋਇਆ ਆਪਣੀ ਚੀਜ਼ ਲੈ ਕੇ।
ਦੁੱਗਣੀ ਖੁਸ਼ੀ। ਹਾਂਜੀ
ਜਿਵੇਂ ਆਪਣੇ ਘੋੜੀਆਂ ਆਪਾਂ ਰੱਖਦੇ ਹਾਂ ਹਨਾ, ਵੀ ਇੰਨੇ ਦੀਆਂ ਦਿੰਦੇ ਹਾਂ ਸਸਤੀਆਂ ਲਾ ਲਾ, ਉਵੇਂ ਮੈਂ ਤਾਂ ਇਹਨਾਂ ਦੇ ਰੇਟ ਸੁਣ ਕੇ ਬਈ ਹੈਰਾਨ ਹੋ ਗਿਆ। ਜੇ ਕੋਈ ਫੋਨ ਕਰਕੇ ਆ ਜੇ, ਮੈਂ ਤਾਂ ਨਹੀਂ ਕਹਿੰਦਾ ਵੀ ਇੱਕ ਦੋ ਤੋਂ ਛੱਡ ਵੀ ਲਾ ਲਾ, ਆਊਗਾ ਇੱਕ ਲੈਣ, ਲੈ ਕੇ ਦੋ ਤਿੰਨ ਵਗ ਜੂ ਉਹਦੇ ਮੁੱਲ 'ਚ ਹੀ।
ਜੀ, ਪੇਅਰ ਲੈ ਕੇ ਜਾਊਗਾ। ਤੇ ਬਾਕੀ ਆ ਗੁੜੀਆ ਲਈ ਫਿਰਦੀ ਆ, ਇਹ ਕਿਹੜੀ ਬਰੀਡ ਆ?
ਇਹ ਵੀਰੇ ਕਲਚਰ ਟਵਾਏ ਚ ਆ ਜਾਂਦੀ ਆ ਬਰੀਡ ਇਹ।
ਹਾਂ, ਇੱਕ ਕਲਚਰ ਪੋਮ ਹੁੰਦੀ, ਇੱਕ ਪਮੀਰੀਅਨ, ਇੱਕ ਕਲਚਰ ਟੋਆਈ। ਇਹਨਾਂ ਦੇ ਵਿੱਚ ਵੀ ਖਾਸੀਆਂ ਨੇ ਹਨਾ ਕੰਪਨੀਆਂ ਜੀ।
ਹਾਂ ਹਾਂ ਵੀਰੇ, ਵਿੱਚ ਨਾ ਐ ਹੁੰਦਾ ਵੀ ਟਵਾਏ ਤੋਂ ਮਿਕਸ ਕਰਾ ਕੇ ਕਲਚਰ ਦੇ ਬੱਚੇ ਲੈ ਲੈਂਦੇ। ਕਲਚਰ ਦੇ ਬੱਚੇ ਕਿਉਂਕਿ ਜ਼ਿਆਦਾ ਆਉਂਦੇ ਨੇ ਵੀਰੇ, ਪੰਜ ਪੰਜ ਛੇ ਛੇ ਬੱਚੇ ਕੱਢ ਦਿੰਦੇ ਕਲਚਰ ਫੀਮੇਲ।
ਜੀ ਜੀ
ਉਹਦੇ ਲਾਲਚ ਨੂੰ ਐ ਹੋ ਜਾਂਦਾ ਵੀ ਟਵਾਏ ਕਹਿ ਕੇ ਵੇਚੀ ਜਾਂਦੇ ਆ, ਪਰ ਜਿਹੜੀ ਚੀਜ਼ ਆਪਣੇ ਕੋਲ ਕਲਚਰ, ਆਪਾਂ ਕਲਚਰ ਹੀ ਕਹਾਂਗੇ।
ਜੀ,
ਜਿਵੇਂ ਆਹ ਫੀਮੇਲ ਆ ਵੀਰੇ, ਇਹ ਕਲਚਰ ਆ, ਇਹਨੂੰ ਕਲਚਰ ਹੀ ਕਹਾਂਗੇ, ਐਂ ਨਹੀਂ ਕਹਿੰਦੇ ਵੀ ਟਵਾਏ ਆ ਇਹ। ਕੌਣ ਤੁਹਾਨੂੰ ਪਤਾ ਨਵੇਂ ਬੰਦੇ ਨੂੰ ਕੋਈ ਨੌਲੇਜ ਨਹੀਂ ਹੁੰਦੀ, ਪਰ ਸਾਡਾ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਜਿਹੜੀ ਚੀਜ਼ ਹੈ ਉਹੀ ਕਹਿ ਕੇ ਦੇਵਾਂਗੇ।
ਠੀਕ ਹੈ, ਠੀਕ ਹੈ ਜੀ,
ਜੇ ਟਵਾਏ ਆ ਟਵਾਏ ਵਾਲਾ ਰੇਟ ਲਾਵਾਂਗੇ, ਜੇ ਕਲਚਰ ਆ ਕਲਚਰ ਵਾਲਾ ਲਾਵਾਂਗੇ ਵੀਰੇ, ਉਹ ਕੰਮ ਨਹੀਂ ਹੈਗਾ।
ਠੀਕ ਹੈ,
ਜੇ ਪਪੇਰੀਅਨ ਆ, ਪਪੇਰੀਅਨ ਜਿੰਨਾ ਮਰਜ਼ੀ ਚੰਗੀ ਕੁਆਲਿਟੀ ਦਾ ਬੱਚਾ, ਜਿਹਨੂੰ ਪਪੇਰੀਅਨ ਨਹੀਂ ਕਹਾਂਗੇ, ਕਲਚਰ ਨਹੀਂ ਕਹਿੰਦੇ।
ਠੀਕ ਹੈ। ਬਾਕੀ ਤੁਹਾਡੇ ਕੋਲ ਜਰਮਨ ਸ਼ੈਪਰਡ ਦਾ ਸਟੱਡ ਆ, ਉਹਦੇ ਬਾਰੇ ਮੈਨੂੰ ਜਾਣਕਾਰੀ ਦਿਓ, ਕਿਹੜੀ ਬਲੱਡ ਲਾਈਨ ਦਾ, ਮੀਡੀਅਮ ਕੋਡ ਆ, ਸਿੰਗਲ ਕੋਡ ਆ ਉਹ?
ਉਹ ਵੀਰੇ ਹੈਗਾ ਲੌਂਗ ਕੋਟ ਦਾ ਬੱਚਾ ਜੀ ਆਪਣੇ ਕੋਲੇ।
ਹਾਂਜੀ
ਉਹ ਮੰਨ ਕੇ ਚੱਲੋ ਜਿਹੜਾ ਆਪਣਾ ਕਹਿੰਦੇ ਵਿਲੀਅਮ ਕੁੱਤਾ ਇੰਪੋਰਟ ਹੋਇਆ ਹੋਇਆ ਗਾਹਾਂ, ਉਹਦਾ ਬੱਚੇ ਚੋਂ ਬੱਚਾ ਆਇਆ ਹੋਇਆ ਵੀਰੇ ਆਪਣੇ ਕੋਲੇ।
ਜੀ, ਠੀਕ ਹੈ। ਬਾਕੀ ਦੋਸਤੋ ਜੇ ਆਪਾਂ ਸਟੱਡਾਂ ਦੀ ਗੱਲ ਕਰੀਏ, ਸਟੱਡ ਬਾਈ ਉਹਨਾਂ ਕੋਲੇ ਬਹੁਤ ਆ, ਵੀਡੀਓ ਲੰਬੀ ਹੋ ਜੂਗੀ ਮੈਨੂੰ ਡਿਟੇਲ ਸੁਣਦੇ ਸੁਣਦੇ।
ਹਾਂਜੀ ਹਾਂ, ਬੱਚੇ ਹੀ ਆਪਾਂ ਪਾਲਿਆ ਹੋਇਆ ਉਹ।
ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਸਾਰੀ ਜਾਣਕਾਰੀ ਆਪ ਹੀ ਲੈ ਸਕਦੇ ਹੋ। ਤੇ ਬਾਕੀ ਜੇ ਕੋਈ ਡੌਗ ਲੈਣਾ ਜਾਂ ਕੋਈ ਡੌਗ ਬਾਰੇ ਜਾਣਕਾਰੀ ਲੈਣੀ ਹੈ, ਕੋਈ ਖੁਰਾਕ ਬਾਰੇ ਜਾਣਕਾਰੀ ਲੈਣੀ ਹੈ, ਬੇਫਿਕਰ ਹੋ ਕੇ ਵੀਰ ਦਾ ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਕਰ ਲਿਓ। ਤੇ ਮਿਲਦੇ ਹਾਂ ਦੋਸਤੋ ਅਗਲੇ ਬਲੌਗ ਦੇ ਵਿੱਚ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਚੰਗਾ ਜੀ, ਰੱਬ ਰਾਖਾ।